ਇਟਲੀ ਵਿੱਚ ਰੋਜੀ ਰੋਟੀ ਕਮਾਉਣ ਗਏ ਨੌਜਵਾਨ ਦੀ ਹਾਰਟ ਅਟੈਕ ਦੇ ਨਾਲ ਮੌਤ। ਮਹਿਲ ਕਲਾਂ ਦੇ ਪਿੰਡ ਮਹਿਲ ਖੁਰਦ ਦਾ ਨੌਜਵਾਨ ਸਵਰਨ ਸਿੰਘ, ਜਿਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਨੌਜਵਾਨ ਦੀ ਉਮਰ 37 ਸਾਲ ਦੀ ਸੀ ਅਤੇ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਸੀ। ਇਸ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਰਾਤ ਨੂੰ ਕੰਮ ਤੋਂ ਵਾਪਸ ਆ ਕੇ ਆਪਣੇ ਰੂਮ ਵਿੱਚ ਖਾਣਾ ਬਣਾ ਰਿਹਾ ਸੀ, ਜਿਸ ਦੌਰਾਨ ਉਸ ਨੂੰ ਹਾਰਟ ਅਟੈਕ ਆ ਗਿਆ। ਇਹ ਸਾਰੀ ਜਾਣਕਾਰੀ ਉਸ ਨਾਲ ਰਹਿੰਦੇ ਲੜਕੇ ਨੇ ਪਰਿਵਾਰ ਨੂੰ ਫੋਨ ਰਾਹੀਂ ਦਿੱਤੀ। ਉਸ ਨੇ ਦੱਸਿਆ ਕਿ ਜਦ ਉਹ ਰੂਮ ਅੰਦਰ ਆਇਆ ਤਾਂ ਸਵਰਨ ਸਿੰਘ ਜ਼ਮੀਨ ਉੱਪਰ ਡਿੱਗਿਆ ਪਿਆ ਸੀ। ਉਹ ਆਪਣੇ ਲਈ ਖਾਣਾ ਤਿਆਰ ਕਰ ਰਿਹਾ ਸੀ। ਦਿਲ ਦਾ ਦੌਰਾ ਪੈਣ ਕਾਰਨ ਉਹ ਥੱਲੇ ਡਿੱਗ ਪਿਆ ਅਤੇ ਰੂਮ ਵਿੱਚ ਇਕੱਲਾ ਹੋਣ ਕਰਕੇ ਉਸ ਦੀ ਉੱਥੇ ਹੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ।
ਮਾਮਲਾ ਇਹ ਸੀਗਾ ਜੀ, ਸਾਡੇ ਚਾਚਾ ਜੀ ਸੀਗੇ ਸਵਰਨ ਸਿੰਘ, ਇਹ ਤਕਰੀਬਨ 7 ਸਾਲ ਪਹਿਲਾਂ ਇਟਲੀ ਦੇ ਵਿੱਚ ਗਏ ਸੀ। ਉੱਥੇ ਆਪਦਾ ਵਧੀਆ ਇਹਨਾਂ ਦਾ ਕੰਮਕਾਰ ਚੱਲਦਾ ਸੀਗਾ ਤੇ ਰਾਤੀ ਸਾਨੂੰ ਤਕਰੀਬਨ 1:30 ਵਜੇ ਫੋਨ ਆਇਆ ਉੱਥੋਂ ਅਚਾਨਕ ਹੀ ਵੀ ਉੱਥੇ ਇਹਨਾਂ ਨੂੰ ਅਟੈਕ ਹੋ ਗਿਆ। ਆਪਦੇ ਇਹ ਕਿਚਨ ਦੇ ਵਿੱਚ ਆਟਾ ਗੁੰਨ ਰਹੇ ਸੀਗੇ ਤੇ ਆਟਾ ਗੁੰਨਦੇ ਗੁੰਨਦੇ ਇਹ ਬਸ ਪਿੱਛੇ ਜੜ ਗਿਆ। ਫਿਰ ਉਹ ਜਿਹੜਾ ਕੋਈ ਨਾਲ ਇਹਦਾ ਰੂਮਮੇਟ ਸੀਗਾ, ਰੂਮ ਵਾਲੇ ਮੁੰਡੇ ਨੇ, ਸਾਡੇ ਫੁੱਫੜ ਜੀ ਨੇ ਮੇਵਾ ਸਿੰਘ, ਉਹਨਾਂ ਨੂੰ ਫੋਨ ਕਰਿਆ। ਫਿਰ ਇਹਨਾਂ ਨੇ ਸਾਨੂੰ ਵੀ ਦੱਸਿਆ। ਰਾਤ ਨੂੰ ਅਸੀਂ ਤਕਰੀਬਨ ਸਾਨੂੰ 2 ਵਜੇ ਤੱਕ ਸਾਰਾ ਕਲੀਅਰ ਹੋ ਗਿਆ ਸੀ ਇਹ ਵੀ ਉਹਨਾਂ ਨੂੰ ਅਟੈਕ ਆ ਗਿਆ ਗਾ। ਫਿਰ ਚਲੋ ਉੱਥੇ ਹੁਣ ਆਪਣੇ ਹੋਰ ਰਿਸ਼ਤੇਦਾਰ ਵੀ ਹੈਗੇ ਨੇਗੇ। ਹੁਣ ਇਹ ਤੋਂ ਬਾਅਦ ਆਪਾਂ ਦੇਖਦੇ ਹਾਂ ਜੀ ਵੀ ਅੱਗੇ ਦਾ ਕੀ ਪ੍ਰੋਸੈਸ ਹੈਗਾ ਨਾ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਇਹ ਦੋ ਭਰਾ ਨੇ ਜੀ, ਦੋ ਭੈਣਾਂ ਸੀਗੀਆਂ, ਭੈਣਾਂ ਦੋਨੇ ਵਿਆਹੀਆਂ ਵੀਆਂ ਨੇ। ਡੈਡੀ ਦੀ ਵੀ ਇਹਨਾਂ ਦੀ ਡੈਥ ਹੋ ਗਈ ਸੀਗੀ ਤੇ ਮਾਤਾ ਦੀ ਵੀ ਡੈਥ ਹੋ ਗਈ ਸੀਗੀ।
ਕਿੰਨੀ ਕੁ ਉਮਰ ਹੈ ਜਿਹੜੀ ਨੌਜਵਾਨ ਦੀ ਰਹੀ ਹੈ?
ਉਮਰ ਇਹਨਾਂ ਦੀ ਹੈਗੀ ਜੀ 37 38 ਕੁ ਸਾਲ ਹੈ ਤਕਰੀਬਨ। ਹਲੇ ਹੁਣ ਆਉਣਾ ਸੀਗਾ ਨੇ ਮੂਹਰੇ ਵਿਆਹ ਕਰਾਉਣ ਆਉਣਾ ਸੀਗਾ। ਹੋਈ ਸੀ ਗੱਲਬਾਤ ਵੀ ਮੂਹਰਲਿਆ ਆਉਣ ਵਾਲੇ ਸਮੇਂ ਦੇ ਵਿੱਚ ਵੀ 2-4 ਮਹੀਨੇ ਤੱਕ ਆਉਣਾ ਸੀ ਇੱਥੇ ਨੇ ਪਿੰਡ, ਪਰ ਆ ਕੁਛ ਹੋਰ ਹੀ ਭਾਣਾ ਵਾਪਰ ਗਿਆ ਜੀ।
ਕੀ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜਾ ਨੌਜਵਾਨ ਨੂੰ ਇੱਧਰ ਲਿਆਉਂਗੇ?
ਅਪੀਲ ਤਾਂ ਅਸੀਂ ਬਸ ਸਾਡੇ ਉਧਰ ਰਿਸ਼ਤੇਦਾਰ ਵੀ ਹੈਗੇ ਨੇ ਜੀ। ਅਸੀਂ ਬਾਕੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਜਿਹੜਾ ਸਾਡਾ ਇਹ ਨੌਜਵਾਨ ਮੁੰਡਾ ਉਧਰ ਡੈਥ ਹੋਈ ਹੈ ਇਹਦੀ, ਵੀ ਉਹਨੂੰ ਲਿਆਉਣ ਦੇ ਵਿੱਚ ਸਾਨੂੰ ਉਧਰ ਡੈੱਡ ਬੋਡੀ ਲਿਆਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ। ਬਸ ਇਹੀ ਅਪੀਲ ਹੈ ਜੀ।
ਕੀ ਘਟਨਾ ਜਿਹੜੀ ਇਹ ਨੌਜਵਾਨ ਨਾਲ ਹੋਈ ਹੈ ਜੀ?
ਦੇਖੋ ਜੀ, ਕੱਲ ਮਿਤੀ 7/3/2024 ਨੂੰ ਸਾਰਾ ਪਰਿਵਾਰ ਰੂਟੀਨ ਦੀ ਤਰ੍ਹਾਂ ਸੀ।
ਖਾਣਾ ਪਾਣੀ ਖਾ ਕੇ ਸਾਰਾ ਪਰਿਵਾਰ ਸੁੱਤਾ, ਕੋਈ ਗੱਲਬਾਤ ਨਹੀਂ ਸੀ। ਰਾਤ ਤਕਰੀਬਨ ਕੋਈ 1, 1:15 ਵਜੇ ਦੇ ਕਰੀਬ ਬਾਹਰੋਂ ਉਹਦੇ ਫੋਨ ਤੋਂ ਕਿਸੇ ਹੋਰ ਬੰਦੇ ਨੇ ਫੋਨ ਕੀਤਾ, ਦੱਸਿਆ, ਜੋ ਕਿ ਕੰਮ ਤੋਂ ਇਹ ਪਹਿਲਾਂ ਆ ਗਿਆ ਸੀ, ਉਹ ਬਾਅਦ ਚ ਆਇਆ। ਆ ਕੇ ਦੇਖਿਆ ਤਾਂ ਕੰਮ ਤੋਂ ਆ ਕੇ ਰੂਟੀਨ ਮੁਤਾਬਕ ਉਹ ਆਪਣੇ ਖਾਣ ਲਈ ਖਾਣਾ ਬਣਾਉਣ ਲੱਗਿਆ ਸੀ, ਜਿਸ ਦਾ ਕਿ ਸਬੂਤ ਆ ਉਹਦੇ ਹੱਥ ਆਟੇ ਨਾਲ ਲਿਬੜੇ ਹੋਏ ਸੀ। ਉਹ ਬੰਦੇ ਨੇ ਦੱਸਿਆ ਵੀ ਇਹਨੂੰ ਅਟੈਕ ਹੋ ਗਿਆ, ਸਾਨੂੰ ਦੱਸਿਆ ਵੀ ਅਸੀਂ ਇਹਨੂੰ ਲਿਜਾ ਰਹੇ ਹਾਂ। ਥੋੜੇ ਟਾਈਮ ਬਾਅਦ ਫੋਨ ਆਇਆ ਵੀ ਸਵਰਨ ਸਿੰਘ ਨਹੀਂ ਰਹੇ। ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਬਸ ਜਿਵੇਂ ਮਾਹੌਲ ਹੁੰਦਾ ਗਮਗੀਨ ਹੋ ਗਿਆ। ਤੇ ਬਾਕੀ ਲਗਭਗ ਕਾਫੀ ਟਾਈਮ ਤੋਂ ਇਹ ਵਿਚਾਰਾ ਰੋਜੀ ਰੋਟੀ ਕਮਾਉਣ ਦੀ ਖਾਤਰ ਵਿਦੇਸ਼ ਗਿਆ ਹੋਇਆ ਸੀ। ਵਿਦੇਸ਼ਾਂ ਦੇ ਵਿੱਚ ਕੁਝ ਸਮਾਂ ਲੱਗ ਜਾਂਦਾ ਆਪਣੇ ਕੰਮ ਨੂੰ ਇੱਧਰ ਉੱਧਰ ਦੇਖਦੇ, ਸੈਟਿੰਗ ਕਰਦੇ।
ਕੋਈ ਜਦੋਂ ਦਾ ਗਿਆ 7 ਸਾਲ ਦੇ ਲਗਭਗ ਆ ਜਿਹੜਾ ਦੱਸਿਆ ਜਾਂਦਾ ਸੀ।
ਜੀ।
ਵਿੱਚ ਦੀ ਕੋਈ ਇੰਡੀਆ ਆਇਆ ਸੀ ਵਾਪਸ?
ਨਾ ਜੀ, ਬਿਲਕੁਲ ਨਹੀਂ ਆਇਆ। ਅਸੀਂ ਕਹਿੰਦੇ ਸੀ, ਕਹਿੰਦਾ ਰਹਿੰਦਾ ਸੀ ਮੈਂ ਆਉਂਗਾ, ਮੈਨੂੰ ਕੋਈ ਕਾਗਜ਼ ਪੱਤਰ ਤਿਆਰ ਹੋ ਰਹੇ ਨੇ, ਹੋ ਲੈਣ ਦੇ, ਮੈਂ ਆਉਂਗਾ, ਆ ਜਾਊਂਗਾ ਮੈਂ, ਕੋਈ ਨਹੀਂ, ਮੈਂ ਆਪ ਦੱਸੂਗਾ। ਇਹ ਨਹੀਂ ਪਤਾ ਮੈਂ ਤੁਹਾਨੂੰ ਨਾ ਹੀ ਦੱਸਾਂ, ਮੈਂ ਉਹਦੀ ਪਤਾ ਲੱਗੇ ਘਰੇ ਆ ਜਾ।
ਹੁਣ ਕੋਈ ਮੰਗ ਕਰਦੇ ਹੋ ਕਿ ਜਿਹੜੇ ਨੌਜਵਾਨ ਨੂੰ ਇੱਧਰ ਲਿਆਂਦਾ ਜਾਵੇ?
ਦੇਖੋ ਜੀ, ਪ੍ਰਸ਼ਾਸਨ ਤੋਂ ਕੋਸ਼ਿਸ਼ ਤਾਂ ਕਰਦੇ ਹਾਂ ਵੀ ਪ੍ਰਸ਼ਾਸਨ ਦਾ ਬਣਦਾ ਵੀ ਵੱਧ ਤੋਂ ਵੱਧ ਗਰੀਬ ਪਰਿਵਾਰ ਆ, ਇਹਨਾਂ ਦੀ ਕੋਈ ਸਹਾਇਤਾ ਡੈੱਡ ਬੋਡੀ ਲਿਆਉਣ ਦੇ ਵਿੱਚ ਕੋਈ ਪ੍ਰਸ਼ਾਸਨ ਜੇ ਕੋਈ ਕਰਦਾ ਤਾਂ ਵਧੀਆ ਗੱਲ ਆ।